ਤਰ੍ਹਾਂ ਹੁਣ ਹਾੜੀ ਦੀ ਫਸਲ ਹੈ, ਦਾਅਵਾ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਵੀ ਅਸੀਂ ਰੇਟ ਵਧਾਏ ਨੇ, ਪਰ ਜਦੋਂ ਇਸ ਸੰਬੰਧਿਤ ਕਿਸਾਨਾਂ ਨਾਲ ਗੱਲਬਾਤ ਹੁੰਦੀ ਹੈ ਤਾਂ ਕਿਸਾਨ ਇਹਨਾਂ ਸਾਰਿਆਂ ਦਾਅਵਿਆਂ ਨੂੰ ਖਾਰਜ ਕਰਦੇ ਨੇ।
ਇੱਕ ਪਾਸੇ ਤਾਂ ਕਹਿ ਰਿਹਾ ਕਿ ਅਸੀਂ ਤੋਹਫਾ ਦਿੱਤਾ, ਦੂਜੇ ਪਾਸੇ ਕਹਿ ਰਿਹਾ ਕਿ ਸਾਡੇ ਲਈ ਹੋਇਆ ਹੀ ਕੁਝ ਨਹੀਂ। ਉਹ ਠੇਕਾ ਤਾਂ ਪੈਂਦਾ ਸੱਠ ਹਜ਼ਾਰ ਤੋਂ ਲੈ ਕੇ ਕੋਈ ਪਝੱਤਰ ਹਜ਼ਾਰ, ਇੱਕ ਲੱਖ ਤੱਕ ਠੇਕਾ ਜਾਂਦਾ ਹੈ। ਇਹ ਜਿਹੜਾ ਵਾਧਾ ਹੋਇਆ ਸਾਰਾ ਜਿਹੜਾ ਹੈਗਾ ਇੱਕ ਸੌ ਸੱਠ ਰੁਪਏ, ਇਕਾਹਠ ਰੁਪਏ ਪ੍ਰਤੀ ਕੁਇੰਟਲ ਦਾ ਵਾਧਾ, ਇਹਦੇ ਨਾਲ ਤਾਂ ਕਿਸਾਨਾਂ ਦੇ ਖਰਚੇ ਮੁੜਦੇ ਆ। ਬਹੁਤੇ ਤਾਂ ਬਦਕਿਸਮਤ ਕਿਸਾਨ ਹੈ, ਸ਼ਾਇਦ ਪਤਾ ਨਹੀਂ ਕਣਕ ਦੀ ਬਿਜਾਈ ਕਰ ਵੀ ਸਕਦੇ ਆ ਕਿ ਨਹੀਂ ਕਰ ਸਕਦੇ, ਉਹ ਤਾਂ ਦੂਰ ਦੀ ਗੱਲ ਹੈ। ਪਰ ਜਿਨ੍ਹਾਂ ਨੇ ਕਣਕ ਦੀ ਬਿਜਾਈ ਕਰਨੀ ਵੀ ਹੈ, ਉਹਨਾਂ ਦੇ ਵੀ ਖਰਚੇ ਪੂਰੇ ਨਹੀਂ ਹੋ ਰਹੇ।
ਕੇਂਦਰ ਨੇ ਪੱਲਾ ਝਾੜ ਦਿੱਤਾ ਹੈ। ਕੇਂਦਰ ਕਹਿੰਦਾ ਜਿਹੜੇ ਪੈਸੇ ਦੇਣੇ ਸੀ ਦੇਤੇ, ਕਹਿੰਦੇ ਹੋਰ ਸਾਡੇ ਕੋਲੇ ਨਹੀਂ ਹੈ।
ਉਹ ਪਹਿਲਾਂ ਤਾਂ ਲੜਨ ਵਾਲਿਆਂ ਨੂੰ ਫੈਸਲਾ ਕਰਨਾ ਪਏਗਾ ਕਿ ਸਤਾਈ ਦੀਆਂ ਵਿਧਾਨ ਸਭਾ ਦੀ ਚੋਣਾਂ ਲਈ ਲੜਨਾ ਹੈ ਜਾਂ ਕਿਸਾਨ ਜਾਂ ਪੰਜਾਬ ਦੇ ਹਿੱਤਾਂ ਦੇ ਲਈ ਲੜਨਾ ਹੈ।
ਅਲੱਗ-ਅਲੱਗ ਪਾਰਟੀਆਂ ਜਿੱਥੇ ਸਰਗਰਮ ਨੇ ਤਾਂ ਉੱਥੇ ਹੀ ਅਲੱਗ-ਅਲੱਗ ਪਾਰਟੀਆਂ ਦੇ ਅਲੱਗ-ਅਲੱਗ ਲੀਡਰਾਂ ਨੇ ਆਪਣੇ ਆਪਣੇ ਦਾਅਵੇ ਠੋਕਣੇ ਸ਼ੁਰੂ ਕਰ ਦਿੱਤੇ ਨੇ।
ਸੁਭਾਵਿਕ ਹੈ ਕਿ ਅੰਮ੍ਰਿਤਸਰ ਤੋਂ ਇਲੈਕਸ਼ਨ ਉਹ ਲੜਨਗੇ ਔਰ ਇਹ ਵੀ ਸੰਕੇਤ ਹੈ ਜੇ ਉਹ ਇਲੈਕਸ਼ਨ ਲੜਨਗੇ ਤਾਂ ਫਿਰ ਇਹ ਹੋ ਨਹੀਂ ਸਕਦਾ ਕਿ ਨਵਜੋਤ ਸਿੱਧੂ ਇਲੈਕਸ਼ਨ ਲੜਨ।
ਤੇ ਨਸ਼ੇ ਦੀ ਓਵਰਡੋਜ਼ ਦੇ ਕਰਕੇ ਵੀ ਪੰਜਾਬ ਇੱਕ ਮੋਹਰੀ ਸੂਬਾ ਬਣ ਚੁੱਕਿਆ ਹੈ। ਕਿਵੇਂ ਦੇਖਦੇ ਹੋ ਇਸ ਨੂੰ? ਕਿਉਂਕਿ ਲਗਾਤਾਰ ਉਧਰ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਪੰਜਾਬ ਸਰਕਾਰ ਦੀ ਉਹ ਵੀ ਚੱਲ ਰਹੀ ਹੈ, ਪਰ ਅਸਰ ਹੈ ਜਿਹੜਾ ਉਹ ਕਿੰਨਾ ਦਿਖ ਰਿਹਾ?
ਉਸ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਪੰਜਾਬ 'ਚ ਜਿੰਨੇ ਨਸ਼ਾ ਤਸਕਰ ਹੈ, ਓਨੇ ਨਸ਼ਾ ਕਰਨ ਵਾਲੇ ਨਹੀਂ, ਨਸ਼ਿਆਂ ਦਾ ਦਰਿਆ ਵੀ ਵਗ ਰਿਹਾ। ਬਹੁਤ ਹੀ ਖਤਰਨਾਕ ਸਥਿਤੀ ਸਾਹਮਣੇ ਬਣਦੀ ਨਜ਼ਰ ਆ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਗੱਲਬਾਤ ਹੈ ਜਿਹੜੀ ਉਹ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਕਰਾਂਗੇ, ਕਿਉਂਕਿ ਪੰਜਾਬ ਸਰਕਾਰ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਕਿਸਾਨਾਂ ਦੀ ਫਸਲ ਦਾ ਰੇਟ ਵਧਾ ਦਿੱਤਾ ਗਿਆ ਹੈ, ਪਰ ਹਾੜੀ ਦੀ ਫਸਲ ਦਾ ਜੋ ਰੇਟ ਵਧਾਇਆ ਉਸ ਤੋਂ ਕਿਸਾਨ ਨਾਖੁਸ਼ ਨੇ, ਉਹਨਾਂ ਨੇ ਖਾਰਜ ਕਰ ਦਿੱਤਾ। ਇਸ ਤੋਂ ਇਲਾਵਾ ਜੋ ਗ੍ਰਹਿ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਮੀਟਿੰਗ ਹੋਈ ਹੈ ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਪੱਲਾ ਕੇਂਦਰ ਸਰਕਾਰ ਨੇ ਝਾੜ ਦਿੱਤਾ, ਤਾਂ ਅਜਿਹੇ ਦੇ ਵਿੱਚ ਹੁਣ ਪੰਜਾਬ ਸਰਕਾਰ ਤੇ ਵਿਰੋਧੀ ਧਿਰ ਕਿਸ ਤਰ੍ਹਾਂ ਇਕੱਠੇ ਹੁੰਦੇ ਨੇ, ਇਹ ਗੱਲ ਵੇਖਣ ਵਾਲੀ ਹੈ। ਇਸ ਤੋਂ ਇਲਾਵਾ ਗੱਲ ਚਰਨਜੀਤ ਸਿੰਘ ਚੰਨੀ ਉਹਨਾਂ ਦੀ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਧੰਨਵਾਦ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ
ਅਹਿਮ ਮੁੱਦੇ ਆ ਪੰਜਾਬ ਨਾਲ ਜੁੜੇ ਹੋਏ ਮਾਮਲੇ ਆ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜਿਸ ਤਰ੍ਹਾਂ ਹੁਣ ਹਾੜੀ ਦੀ ਫਸਲ ਹੈ, ਦਾਅਵਾ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਵੀ ਅਸੀਂ ਰੇਟ ਵਧਾਏ ਨੇ, ਪਰ ਜਦੋਂ ਇਸ ਸੰਬੰਧਿਤ ਕਿਸਾਨਾਂ ਨਾਲ ਗੱਲਬਾਤ ਹੁੰਦੀ ਹੈ ਤਾਂ ਕਿਸਾਨ ਇਹਨਾਂ ਸਾਰਿਆਂ ਦਾਅਵਿਆਂ ਨੂੰ ਖਾਰਜ ਕਰਦੇ ਨੇ। ਸੋ ਤੁਹਾਡੀ ਵੀ ਅੱਜ ਗੱਲਬਾਤ ਹੈ ਜਿਹੜੀ ਕੁਝ ਕਿਸਾਨ ਲੀਡਰਾਂ ਨਾਲ ਹੋਈ ਹੈ, ਕਿਸ ਤਰ੍ਹਾਂ ਦਾ ਰਿਸਪਾਂਸ ਹੈ ਇਸ ਵਿਸ਼ੇ ਨੂੰ ਲੈ ਕੇ?
ਦੇਖੋ, ਕੇਂਦਰ ਨੇ ਜਿੱਦਾਂ ਦਾਅਵਾ ਕੀਤਾ, ਕੇਂਦਰ ਨੇ ਕਿਹਾ ਕਿ ਜਿਹੜਾ ਕੇਂਦਰ ਦੇ EMPLOYEES ਹੈ ਉਹਨਾਂ ਨੂੰ ਦੀਵਾਲੀ ਤੋਂ ਪਹਿਲਾਂ ਕਹਿੰਦੇ ਤੋਹਫਾ ਦਿੱਤਾ ਹੈ, ਇਸ ਤਰ੍ਹਾਂ ਕਿਸਾਨਾਂ ਲਈ ਤੋਹਫਾ।
ਹੂੰ
ਕੇਂਦਰ ਤਾਂ ਕਹਿ ਰਿਹਾ ਕਿ ਅਸੀਂ ਤੋਹਫਾ ਦਿੱਤਾ ਹੈ, ਪਰ ਕਿਸਾਨ ਕਹਿੰਦੇ ਕਿ ਸਾਡੇ ਲਈ ਕੁਝ ਵੀ ਨਹੀਂ ਕੀਤਾ। ਹੁਣ ਥੋੜ੍ਹਾ ਬਹੁਤਾ ਫਰਕ ਹੋਵੇ ਤਾਂ ਗੱਲ ਮੰਨੀ ਜਾ ਸਕਦੀ ਹੈ। ਇੱਕ ਪਾਸੇ ਤਾਂ ਕਹਿ ਰਿਹਾ ਕਿ ਅਸੀਂ ਤੋਹਫਾ ਦਿੱਤਾ ਹੈ, ਦੂਜੇ ਪਾਸੇ ਕਹਿ ਰਿਹਾ ਕਿ ਸਾਡੇ ਲਈ ਹੋਇਆ ਹੀ ਕੁਝ ਨਹੀਂ।
ਹੂੰ
ਖੈਰ, EMPLOYEES ਦੀ ਗੱਲ ਤਾਂ ਆਪਾਂ ਕਰ ਨਹੀਂ ਰਹੇ, ਪਰ ਕਿਸਾਨਾਂ ਦੀ ਗੱਲ ਕਰ ਰਹੇ ਹਾਂ। ਕਿਸਾਨਾਂ ਦੇ ਮੁੱਦੇ ਤੇ ਮੇਰੇ ਜਿਹੜੇ ਕੱਦਾਵਰ ਕਿਸਾਨ ਆਗੂ ਹੈ ਬਲਵੀਰ ਸਿੰਘ ਰਾਜੇਵਾਲ, ਕੁਝ ਹੋਰ ਕਿਸਾਨ ਆਗੂ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਤੇ ਉਹ ਕਹਿੰਦੇ ਕੁਝ ਵੀ ਨਹੀਂ, ਉਹ ਜਿਹੜਾ ਇੱਕ ਸੌ ਸੱਠ ਇਕਾਹਠ ਰੁਪਏ ਕਣਕ ਦਾ ਜਿਹੜਾ ਪ੍ਰਤੀ ਕੁਇੰਟਲ ਭਾਅ ਵਾਧਾ ਕੀਤਾ ਗਿਆ, ਇਹ ਭਾਅ ਕਹਿੰਦੇ ਕੁਝ ਵੀ ਨਹੀਂ ਵਧਾਇਆ ਗਿਆ। ਕਿਉਂਕਿ ਪੰਜਾਬ ਦੇ ਵਿੱਚ ਮੁੱਖ ਤੌਰ 'ਤੇ ਦੇਖੋ ਦੋ ਹੀ ਫਸਲਾਂ ਹੁੰਦੀਆਂ, ਇਹ ਕਣਕ ਤੇ ਝੋਨਾ। ਝੋਨਾ ਤਾਂ ਹੁਣ ਕੱਟਿਆ ਹੀ ਜਾ ਰਿਹਾ, ਇਸ ਕਰਕੇ ਝੋਨੇ ਦੀ ਗੱਲ ਨਹੀਂ। ਕਣਕ ਦੀ ਜਿਹੜੀ ਆਉਣ ਵਾਲੀ ਫਸਲ ਹੈ ਉਹਦੇ ਲਈ ਐਮ ਐਸ ਪੀ ਤੈਅ ਕੀਤੀ ਗਈ ਹੈ, ਤੇ ਜਿਹੜੀ ਐਮ ਐਸ ਪੀ ਤੈਅ ਕੀਤੀ ਗਈ ਹੈ ਉਹ ਕਹਿੰਦੇ ਬਿਲਕੁਲ ਨਿਗੂਣੀ ਹੈ, ਅਸੀਂ ਇਸ ਨੂੰ ਰੱਦ ਕਰਦੇ ਹਾਂ।
ਜੀ
ਇਹ ਤਾਂ ਕਹਿੰਦੇ ਠੇਕੇ ਦਾ ਭਾਅ ਨਹੀਂ ਮੋੜਦੀ। ਹੁਣ ਕਹਿੰਦੇ ਜੇ ਪੰਜਾਬ ਦੇ ਠੇਕੇ ਦੀ ਗੱਲ ਕਰ ਲਈਏ, ਬਿਲਕੁਲ ਸਹੀ ਕਹਿ ਰਹੇ, ਯਥਾਰਥਕ ਹਕੀਕਤਾਂ ਦੀ ਗੱਲ ਹੈ ਕਿ ਉਹ ਠੇਕਾ ਤਾਂ ਪੈਂਦਾ ਸੱਠ ਹਜ਼ਾਰ ਤੋਂ ਲੈ ਕੇ ਕੋਈ ਪਝੱਤਰ ਹਜ਼ਾਰ, ਇੱਕ ਲੱਖ ਤੱਕ ਠੇਕਾ ਜਾਂਦਾ ਹੈ।
ਹੂੰ
ਤੇ ਇਹ ਜਿਹੜਾ ਵਾਧਾ ਹੋਇਆ ਸਾਰਾ ਜਿਹੜਾ ਹੈਗਾ ਇੱਕ ਸੌ ਸੱਠ ਰੁਪਏ ਇਕਾਹਠ ਰੁਪਏ ਪ੍ਰਤੀ ਕੁਇੰਟਲ ਦਾ ਵਾਧਾ, ਇਹ ਤਾਂ ਨਿਗੂਣਾ ਵਾਧਾ, ਕੁਝ ਵੀ ਵਾਧਾ ਨਹੀਂ ਹੋਇਆ। ਸੋ ਇਸ ਵਾਧੇ ਨੂੰ ਕਹਿੰਦੇ ਅਸੀਂ ਰੱਦ ਕਰਦੇ ਹਾਂ, ਨਾ ਤਾਂ ਕਿਸਾਨਾਂ ਦੇ ਖਰਚੇ ਮੁੜਦੇ ਆ। ਉਹ ਕਹਿੰਦੇ ਡੀ ਏ ਪੀ ਖਾਦ ਦੀਆਂ ਕੀਮਤਾਂ ਪਹਿਲਾਂ ਵਧਾ ਦਿੱਤੀਆਂ, ਦੂਜੇ ਜਿਹੜੇ ਐਗਰੀਕਲਚਰ ਦੇ ਇਨਪੁਟਸ ਹੈਗੇ ਆ, ਸਮਾਨ ਹੈ, ਦਵਾਈਆਂ, ਸਪਰੇਜ਼ ਹੈਗੀਆਂ, ਹੋਰ ਹੈ, ਉਹਨਾਂ ਦੀਆਂ ਕੀਮਤਾਂ ਤਾਂ ਪਹਿਲਾਂ ਹੀ ਵਧਾ ਦਿੱਤੀਆਂ।
ਜੀ
ਉਹ ਵਧਾਉਣ ਤੋਂ ਬਾਅਦ ਹੁਣ ਨਿਗੂਣਾ ਜਿਹਾ ਵਾਧਾ ਕੀਤਾ ਗਿਆ ਤੇ ਕਹਿੰਦੇ ਗਲ 'ਚ ਢੋਲ ਪਾ ਕੇ ਵਜਾਇਆ ਜਾ ਰਿਹਾ ਕਿ ਕਿਸਾਨਾਂ ਲਈ ਬਹੁਤ ਵੱਡਾ ਤੋਹਫਾ ਹੈ। ਮੀਡੀਆ 'ਚ ਵੀ ਕੁਝ ਇਸ ਤਰ੍ਹਾਂ ਦੀ ਪੇਸ਼ਕਾਰੀ ਹੋ ਰਹੀ ਹੈ ਕਿ ਦੇਖੋ ਜੀ ਬੜਾ ਵੱਡਾ ਤੋਹਫਾ। ਜਿਨ੍ਹਾਂ ਲਈ ਤੋਹਫਾ ਦਿੱਤਾ ਗਿਆ ਉਹ ਕਹਿੰਦੇ ਕਿ ਸਾਡੇ ਲਈ ਤਾਂ ਕੁਝ ਵੀ ਨਹੀਂ ਹੈਗਾ, ਸਾਡੇ ਲਾਗਤ ਮੁੱਲ ਵੀ ਪੂਰੇ ਨਹੀਂ ਹੁੰਦੇ ਇਸ ਵਾਧੇ ਦੇ ਨਾਲ।
ਹੂੰ
ਹੁਣ ਸਪਸ਼ਟ ਜਿਹੀ ਗੱਲ ਹੈ, ਜਿੱਥੇ ਕਿਸਾਨ ਕੇਂਦਰ ਦੀ ਗੱਲ ਕਰ ਰਹੇ ਆ, ਉੱਥੇ ਦੂਜੇ ਪਾਸੇ ਪੰਜਾਬ ਦਾ ਮੁੱਦਾ ਵੀ ਕਿਸਾਨਾਂ ਵੱਲੋਂ ਇਸੇ ਭਾਅ ਨੂੰ ਲੈ ਕੇ ਲਿਆ ਜਾ ਰਿਹਾ।
ਜੀ
ਕਹਿੰਦੇ ਪਹਿਲਾਂ ਭਾਅ ਤੈਅ ਹੁੰਦੇ ਸੀ ਤਾਂ ਜਿਹੜਾ ਚਾਹੇ ਖੇਤੀਬਾੜੀ ਡਿਪਾਰਟਮੈਂਟ ਵਿਭਾਗ ਹੈ ਚਾਹੇ ਪੀ ਐਚ ਯੂ ਹੈ, ਦੋਨਾਂ ਨੂੰ ਰਲ ਕੇ ਪੰਜਾਬ 'ਚ ਕਿਸੇ ਜ਼ਿਲ੍ਹੇ ਦੇ ਦੋ ਪਿੰਡ ਲਏ ਜਾਂਦੇ ਸੀ। ਦੋ ਪਿੰਡਾਂ ਦੇ ਵਿੱਚੋਂ ਗਾਂਹ ਫੇਰ ਦੋ ਕਿਸਾਨ ਪਰਿਵਾਰ ਚੁਣੇ ਜਾਂਦੇ ਸੀ। ਉਹ ਦੋ ਕਿਸਾਨ ਜਿਹੜੇ ਪਰਿਵਾਰ ਹੁੰਦੇ ਸੀ, ਉੱਥੇ ਜਾ ਕੇ ਜਿਹੜੇ ਐਗਰੀਕਲਚਰ ਦੇ ਮਾਹਰ ਜਿਹਨਾਂ ਦੀ ਡਿਊਟੀ ਲੱਗਦੀ ਸੀ ਉਹ ਬਹਿੰਦੇ ਸੀ ਤੇ ਉਹ ਸਾਰਾ ਜਿਹੜਾ ਖਰਚੇ ਦਾ ਹਿਸਾਬ ਕਿਤਾਬ ਰੱਖਦੇ ਸੀ ਕਿ ਕਿੰਨੀ ਖਾਦ ਪਈ ਹੈ, ਕਿੰਨਾ ਤੇਲਾਂ 'ਤੇ ਖਰਚਾ ਆਇਆ, ਕਿੰਨਾ ਸਪਰੇਆਂ 'ਤੇ ਖਰਚਾ ਆਇਆ।
ਜੀ
ਉਹ ਸਾਰਾ ਹਿਸਾਬ ਕਿਤਾਬ ਲਾਉਣ ਤੋਂ ਬਾਅਦ ਫੇਰ ਇਹ ਕੱਢਿਆ ਜਾਂਦਾ ਸੀ ਕਿ ਪੰਜਾਬ ਕਿੰਨਾ ਮੰਗ ਕਰ ਰਿਹਾ ਔਰ ਕਿੰਨਾ ਕੇਂਦਰ ਦੇ ਰਿਹਾ। ਕਹਿੰਦੇ ਹੁਣ ਜਿਹੜਾ ਪੰਜਾਬ ਲਾਗਤ ਮੁੱਲ ਜਿਹੜਾ ਖਰਚਾ ਕੱਢਦਾ, ਉਹ ਵੀ ਕਹਿੰਦੇ ਮਾਹਰ ਜਿਹੜਾ ਹੈਗਾ ਦਸ ਵੀਹ ਦਿਨ ਪਹਿਲਾਂ ਮੀਟਿੰਗਾਂ ਕਰਕੇ ਭੇਜ ਦਿੰਦੇ ਆ, ਜਿੰਨਾ ਕੁ ਪਿਛਲਾ ਵਾਧਾ ਹੁੰਦਾ ਥੋੜ੍ਹਾ ਜਿਹਾ ਹੋਰ ਵਾਧਾ ਕਰਕੇ ਭੇਜ ਦਿੰਦੇ ਆ।
ਹੂੰ
ਯਾਨੀ ਜ਼ਮੀਨੀ ਹਕੀਕਤਾਂ ਤੋਂ ਕਿਤੇ ਦਾਅਵੇ ਦੂਰ ਹੈ।
ਜੀ।
ਪੰਜਾਬੀ ਤਾਂ ਇਹ ਮੰਨਦੇ ਸੀ ਕਿ ਜਿਸ ਤਰ੍ਹਾਂ ਦੀ ਸਥਿਤੀ 'ਚੋਂ ਇਸ ਵੇਲੇ ਨਿਕਲ ਰਹੇ ਹਾਂ, ਵੱਡੀ ਆਫਤ ਹੈ, ਹੜ੍ਹ ਦੇ ਚੋਂ ਵੱਡਾ ਨੁਕਸਾਨ ਹੋਇਆ, ਬਹੁਤੇ ਤਾਂ ਬਦਕਿਸਮਤ ਕਿਸਾਨ ਹੈ, ਸ਼ਾਇਦ ਪਤਾ ਨਹੀਂ ਕਣਕ ਦੀ ਬਿਜਾਈ ਕਰ ਵੀ ਸਕਦੇ ਆ ਕਿ ਨਹੀਂ ਕਰ ਸਕਦੇ, ਉਹ ਤਾਂ ਦੂਰ ਦੀ ਗੱਲ ਹੈ। ਪਰ ਜਿਨ੍ਹਾਂ ਨੇ ਕਣਕ ਦੀ ਬਿਜਾਈ ਕਰਨੀ ਵੀ ਹੈ ਉਹਨਾਂ ਦੇ ਵੀ ਖਰਚੇ ਪੂਰੇ ਨਹੀਂ ਹੋ ਰਹੇ। ਸਾਉਣੀ ਦੀਆਂ ਫਸਲਾਂ ਕਿਸ ਤਰ੍ਹਾਂ ਮਾਰੀਆਂ ਗਈਆਂ, ਅਗਲੀ ਫਸਲ ਲਈ ਕੋਈ ਭਾਅ ਉਸ ਤਰ੍ਹਾਂ ਦਾ ਨਾ ਕੋਈ ਸਪੈਸ਼ਲ ਇਨਸੈਂਟਿਵ ਦਿੱਤਾ ਗਿਆ ਪੰਜਾਬ ਲਈ ਕਿ ਚਲੋ ਬਾਕੀ ਮੁਲਕ ਲਈ ਜਿੱਥੇ ਨਹੀਂ ਆਫਤ ਨਹੀਂ ਬਿਪਤਾ ਇਹ ਭਾਅ ਹੈ ਤੇ ਪੰਜਾਬ ਲਈ ਕੋਈ ਬੋਨਸ ਜਾਂ ਹੋਰ ਇੱਦਾਂ ਦਾ, ਉਹਦਾ ਰਿਵਾਜ ਹੀ ਖਤਮ ਹੋ ਗਿਆ। ਸੋ ਕਿਸਾਨ ਇਸ ਨੂੰ ਪੂਰੀ ਤਰ੍ਹਾਂ ਰੱਦ ਕਰਦੇ ਆ।
ਜੀ।
ਜੀ।
ਹੂੰ ਜੀ ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਕੇਂਦਰੀ ਗ੍ਰਹਿ ਮੰਤਰੀ ਨੇ ਜਿਹੜੇ ਅਮਿਤ ਸ਼ਾਹ, ਉਹਨਾਂ ਦੀ ਮੁਲਾਕਾਤ ਦੀ ਕਰਾਂਗੇ ਜਿਹੜੀ ਸੀਐਮ ਮਾਨ ਹੁਣਾਂ ਦੇ ਨਾਲ ਹੋਈ। ਸੁਭਾਵਿਕ ਗੱਲ ਹੈ ਕਿ ਉਸ ਮੁਲਾਕਾਤ ਤੋਂ ਬਾਅਦ ਸਭ ਦੀ ਨਜ਼ਰ ਟਿਕੀ ਹੋਈ ਸੀ ਕਿ ਆਖਰ ਕੀ ਹੋਏਗਾ। ਕੇਂਦਰ ਨੇ ਪੱਲਾ ਝਾੜ ਦਿੱਤਾ ਹੈ। ਕੇਂਦਰ ਕਹਿੰਦਾ ਜਿਹੜੇ ਪੈਸੇ ਦੇਣੇ ਸੀ ਦੇਤੇ, ਕਹਿੰਦੇ ਹੋਰ ਸਾਡੇ ਕੋਲੇ ਨਹੀਂ ਹੈ। ਤਾਂ ਅਜਿਹੇ ਦੇ ਵਿੱਚ ਹੁਣ ਸਥਿਤੀ ਇੱਥੇ ਖੜੀ ਹੈ ਕਿ ਪੰਜਾਬ ਸਰਕਾਰ ਹੈ ਜਿਹੜੀ ਉਹ ਅੱਗੇ ਕੀ ਕਰੇਗੀ, ਕਿਉਂਕਿ ਉਧਰ ਜਿਹੜੇ ਕਾਂਗਰਸੀ ਲੀਡਰ ਨੇ, ਕਾਂਗਰਸੀ ਵਿਧਾਇਕ ਨੇ, ਚਾਹੇ ਪ੍ਰਗਟ ਸਿੰਘ ਹੋਣ ਚਾਹੇ ਵੱਖ-ਵੱਖ ਵਿਰੋਧੀ ਧਿਰ ਦੇ ਲੀਡਰ ਹੋਣ, ਸਭ ਦਾ ਇਹ ਕਹਿਣਾ ਸੀ ਕਿ ਅਸੀਂ ਪੰਜਾਬ ਦੇ ਲਈ ਇਕੱਠੇ ਖੜੇ ਹਾਂ। ਅਜਿਹੀ ਸਥਿਤੀ ਦੇ ਵਿੱਚ ਹੁਣ ਅਗਲੀ ਲੜਾਈ ਹੈ ਜਿਹੜੀ ਉਹ ਪੰਜਾਬ ਦੀ ਸਿਆਸਤ ਦੇ ਲੋਕ ਨੇ ਜਿਹੜੇ ਜਾਂ ਪੰਜਾਬੀ ਨੇ, ਉਹ ਕਿਵੇਂ ਲੜਨਗੇ?
ਦੇਖੋ, ਪਹਿਲਾਂ ਤਾਂ ਲੜਨ ਵਾਲਿਆਂ ਨੂੰ ਫੈਸਲਾ ਕਰਨਾ ਪਏਗਾ ਕਿ ਸਤਾਈ ਦੀਆਂ ਵਿਧਾਨ ਸਭਾ ਦੀ ਚੋਣਾਂ ਲਈ ਲੜਨਾ ਹੈ ਜਾਂ ਕਿਸਾਨ ਜਾਂ ਪੰਜਾਬ ਦੇ ਹਿੱਤਾਂ ਦੇ ਲਈ ਲੜਨਾ ਹੈ। ਜੇ ਤਾਂ ਪੰਜਾਬ ਦੇ ਹਿੱਤਾਂ ਲਈ ਲੜਨਾ ਹੈ ਫਿਰ ਤਾਂ ਆਪਣੀ ਈਗੋ, ਕੁਰਸੀ ਦਾ ਲਾਲਚ ਉਹਨੂੰ ਕੁਝ ਸਮੇਂ ਲਈ ਭੁਲਾਇਆ ਜਾ ਸਕਦਾ ਹੈ।
ਹੂੰ
ਤੇ ਜੇ ਆਪਾਂ ਲੜਨਾ ਹੀ ਆਪਣੇ ਕੁਰਸੀ ਦੇ ਲਾਲਚ ਲਈ ਹੈ ਫਿਰ ਬਹੁਤ ਮੁਸ਼ਕਿਲ ਹੈ। ਹੁਣ ਜਿੱਦਾਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਦੋ ਤਿੰਨ ਦਿਨ ਦਾ ਲੰਘ ਕੇ ਗਿਆ, ਉੱਥੇ ਜਿੱਦਾਂ ਡਾਂਗੋ ਡਾਂਗੀ ਹੋਇਆ, ਮਿਹਣੋ ਮਿਹਣੀ ਹੋਇਆ, ਕੇਂਦਰ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਪੰਜਾਬ ਦੇ ਬੱਚੇ ਬੱਚੇ ਨੂੰ ਇਸ ਗੱਲ ਦਾ ਪਤਾ ਹੈ ਕਿ ਕਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ ਤੇ ਇਹ ਕੇਂਦਰ ਨੂੰ ਵੀ ਪੂਰੀ ਜਾਣਕਾਰੀ ਹੈ।
ਜੀ।
ਸੋ ਉਹਦੀ ਸਥਿਤੀ 'ਚ ਜਿਹੜਾ ਇੱਕ ਮੁੱਠਤਾ ਦਾ, ਏਕਤਾ ਦਾ ਪ੍ਰਗਟਾਵਾ ਕਰਨਾ ਸੀ ਵਿਧਾਨ ਸਭਾ 'ਚ, ਉਹ ਤਾਂ ਕਿਧਰੇ ਨਜ਼ਰ ਨਹੀਂ ਆਇਆ। ਹਾਂ, ਕਹਿਣ ਨੂੰ ਜ਼ਰੂਰ ਇੱਕ ਮਤਾ ਪਾਸ ਕੀਤਾ ਗਿਆ। ਹੁਣ ਮਤੇ ਨੂੰ ਇਕੱਲੇ ਨੂੰ ਕੌਣ ਪੁੱਛਦਾ? ਮਤੇ ਪੰਜਾਬ ਦਾ ਤੇ ਗਵਰਨਰ ਹੀ ਕਈ ਵਾਰੀ ਜਿਹੜੇ ਬਿੱਲ ਪਾਸ ਹੋਏ ਵੀ ਉਹ ਰੋਕ ਲੈਂਦਾ ਹੈ। ਇਹ ਤਾਂ ਮਤੇ ਹੀ ਹੈ, ਮਤੇ ਕੇਂਦਰ ਦੀ ਮਰਜ਼ੀ ਹੈ, ਮੰਨਣ ਚਾਹੇ ਨਾ ਮੰਨਣ ਜਿਹੜਾ ਹੈਗਾ। ਸੋ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ, ਇਹ ਠੀਕ ਹੈ ਕਿ ਮੁੱਖ ਮੰਤਰੀ bhagwantmann ਉੱਥੇ ਗਏ, ਕੇਂਦਰੀ ਗ੍ਰਹਿ ਮੰਤਰੀ ਨੂੰ ਮਿਲੇ ਜਾ ਕੇ, ਹਾਲਾਂਕਿ ਪ੍ਰਧਾਨ ਮੰਤਰੀ ਨੇ ਸਮਾਂ ਨਹੀਂ ਦਿੱਤਾ, ਪਰ ਕੇਂਦਰੀ ਜਿਹੜਾ ਗ੍ਰਹਿ ਮੰਤਰੀ ਨਾਲ ਮੁਲਾਕਾਤ ਹੋਈ ਹੈ ਉਹਦੇ ਪੰਜਾਬ ਨੇ ਆਪਣਾ ਪੱਖ ਜ਼ਰੂਰ ਰੱਖਿਆ ਕਿ ਵੀਹ ਹਜ਼ਾਰ ਕਰੋੜ ਸਾਨੂੰ ਜਿਹੜਾ ਇਹਦੀ ਜ਼ਰੂਰਤ ਹੈਗੀ ਹੈ, ਐਡਾ ਵੱਡਾ ਨੁਕਸਾਨ ਹੋਇਆ। ਪਰ ਦੂਜੇ ਪਾਸੇ ਜੇ ਆਪਾਂ ਕੇਂਦਰੀ ਗ੍ਰਹਿ ਮੰਤਰੀ ਦੀ ਗੱਲ ਕਰੀਏ, ਉਹਨਾਂ ਦਾ ਪਹਿਲਾਂ ਹੀ ਕਹਿਤਾ ਕਿ ਬਾਰਾਂ ਹਜ਼ਾਰ ਕਰੋੜ ਤੋਂ ਉੱਪਰ ਤਾਂ ਤੁਹਾਡੇ ਕੋਲ ਪਿਛਲਾ ਪੈਸਾ ਹੀ ਪਿਆ, ਕੁਝ ਹੋਰ ਪੈਸਾ ਅਸੀਂ ਕਹਿੰਦੇ ਵੱਖ ਵੱਖ ਸਕੀਮਾਂ ਦੇ ਰਹੇ ਭੇਜਤਾ।
ਜੀ।
ਸੋਲਾਂ ਸੌ ਕਰੋੜ ਰੁਪਏ 'ਚ ਵੀ ਉਹਨਾਂ ਨੇ ਕਿਹਾ ਕਿ ਤਕਰੀਬਨ ਅੱਠ ਸੌ ਕਰੋੜ ਰੁਪਇਆ ਤਾਂ ਅਸੀਂ ਵੱਖ ਵੱਖ ਸਕੀਮਾਂ ਰਾਹੀਂ ਦੇ ਦਿੱਤਾ, ਬਾਕੀ ਪੈਸਾ ਵੀ ਕਹਿੰਦੇ ਦੇ ਦਿਆਂਗੇ।
ਹੂੰ
ਉਹਦਾ ਜਿੱਦਾਂ ਬੜੀ ਇੱਕ ਪਿਆਰੀ ਜਿਹੀ ਕਹਾਵਤ ਹੈ, ਜਿੱਦਾਂ ਆੜ੍ਹਤੀਏ ਕੋਲੇ ਕਿਸਾਨ ਜਾਂਦਾ ਨਾ, ਜਦੋਂ ਲੋੜ ਹੁੰਦੀ ਹੈ ਪੈਸੇ ਟਕੇ ਦੀ, ਫਸਲ ਨੇੜੇ ਹੁੰਦੀ ਹੈ ਤੇ ਕਹਿੰਦੇ ਚਲੋ ਆੜ੍ਹਤੀਏ ਤੋਂ ਫੜ ਕੇ ਡੰਗ ਸਾਰ ਲੈਂਦੇ ਹਾਂ। ਤੇ ਉੱਥੇ ਜਦੋਂ ਆੜ੍ਹਤੀਆ ਵਹੀ ਖਾਤਾ ਖੋਲ੍ਹਦਾ, ਉਹ ਕਹਿੰਦਾ ਪਹਿਲਾਂ ਇੰਨੇ ਪੈਸੇ ਤਾਂ ਪਹਿਲਾਂ ਹੀ ਤੇਰੇ ਵੱਲ ਗਏ ਹੋਏ ਆ, ਹੋਰ ਕਿੰਨਾ ਕੁ ਦੇ ਦਈਏ। ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਨਾਲ, ਪੰਜਾਬ ਦੇ ਮੁੱਖ ਮੰਤਰੀ ਨਾਲ ਵੀ ਆੜ੍ਹਤੀਏ ਤੇ ਕਿਸਾਨ ਵਾਲੀ ਹੋਈ ਹੈ। ਉਹ ਕਹਿੰਦੇ ਤੇਰੇ ਵੱਲ ਤਾਂ ਪਹਿਲਾਂ ਹੀ ਐਸੇ ਇੰਨੇ ਪੈਸੇ ਜਾ ਚੁੱਕੇ ਆ, ਹੁਣ ਕਿੱਥੋਂ ਭਾਲਦੇ ਹੋ ਹੋਰ? ਸੋ ਖਾਲੀ ਹੱਥ ਮੁੜੇ, ਖਾਲੀ ਹੱਥ ਉਹਦਾ ਮੁੜੇ ਮੁੜੇ ਪੰਜਾਬ ਦੇ ਖਾਲੀ ਹੱਥ ਮੁੜਨ ਤੋਂ ਇਲਾਵਾ ਜਦੋਂ ਆਪਾਂ ਪੰਜਾਬ ਦੇ ਜਿਹੜਾ ਕੈਬਨਿਟ ਮੰਤਰੀ ਦੀ ਗੱਲ ਕਰੀਏ, ਚਾਹੇ ਪੰਜਾਬ ਆਪ ਦੇ ਪ੍ਰਧਾਨ ਅਮਨ ਅਰੋੜਾ, ਉਹਨਾਂ ਨੇ ਕੱਲ੍ਹ ਮੀਡੀਆ ਨਾਲ ਗੱਲਬਾਤ ਕਰਦਿਆਂ ਸਪਸ਼ਟ ਤੌਰ ਤੇ ਗੱਲ ਕਹੀ ਹੈ ਕਿ ਪੰਜਾਬ ਨਾਲ ਕੇਂਦਰ ਵੱਲੋਂ ਬਹੁਤ ਵੱਡਾ ਧੋਖਾ ਕੀਤਾ ਗਿਆ।
ਜੀ
ਉਹਨਾਂ ਨੇ ਸ਼ਬਦ ਇਹ ਵਰਤਿਆ ਕਿਉਂਕਿ ਜਿਹੜੀਆਂ ਸਕੀਮਾਂ ਦਾ ਕਹਿੰਦੇ ਜ਼ਿਕਰ ਕੀਤਾ ਗਿਆ ਕਿ ਇਹਨਾਂ ਇਹਨਾਂ ਸਕੀਮਾਂ 'ਚ ਪੈਸਾ ਪੰਜਾਬ ਵੱਲ ਗਿਆ ਵਾ ਵੱਖ-ਵੱਖ ਤੌਰ ਤੇ, ਯਾਨੀ ਸੋਲਾਂ ਸੌ ਕਰੋੜ ਰੁਪਇਆ ਵੀ ਜਿਹੜਾ ਦੇਣਾ ਸੀ ਉਹ ਵੀ ਖੁਰਦ-ਬੁਰਦ ਹੁੰਦਾ ਨਜ਼ਰ ਆਉਂਦਾ ਹੈ। ਇਹਦਾ ਹੁਣ ਭਾਜਪਾ ਦੇ ਆਗੂ ਦੱਸ ਸਕਦੇ ਵੀ ਕਿੱਧਰ ਗਿਆ, ਕਿਉਂਕਿ ਪੰਜਾਬ ਜਿੱਧਰ ਪੈਸਾ ਆਉਣਾ ਸੀ ਉਹਨਾਂ ਤੋਂ ਦੱਸਤਾ ਵੀ ਇਹਨਾਂ ਇਹਨਾਂ ਸਕੀਮਾਂ ਤੁਹਾਡਾ ਪੈਸਾ ਆਲਰੇਡੀ ਗਿਆ ਵਾ, ਪੈ ਗਿਆ। ਫੇਰ ਕੁਦਰਤੀ ਰਾਹਤ ਫੰਡ ਦੀ ਗੱਲ ਬਾਰਾਂ ਹਜ਼ਾਰ ਕਰੋੜ ਕਰੋੜ ਤੋਂ ਉੱਪਰ ਜਿਹੜਾ ਪੈਸਾ ਸੀ, ਜਿਹਦੇ ਬਾਰੇ ਭਾਜਪਾ ਦੇ ਆਗੂ ਲਗਾਤਾਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਰਹੇ ਕਿ ਇਹ ਪੈਸੇ ਦਾ ਹਿਸਾਬ ਕਿਤਾਬ ਤਾਂ ਦਿਓ। ਹੁਣ ਦੋ ਗੱਲਾਂ, ਜਿੱਦਾਂ ਬਾੜ੍ਹ ਦੀ ਗੱਲ ਕੀਤੀ ਹੈ, ਜਾਂ ਤਾਂ ਪੈਸੇ ਦਾ ਹਿਸਾਬ ਕਿਤਾਬ ਦੇ ਲਓ ਜਾਂ ਜਿਹੜੇ ਹੜ੍ਹ 'ਚ ਡੁੱਬੇ ਲੋਕ ਆ ਉਹਨਾਂ ਦੀ ਮਦਦ ਕਰ ਲਓ।
ਜੀ।
ਇਹੋ ਜਿਹੀ ਸਥਿਤੀ ਪੰਜਾਬ ਦੀ ਵੱਡੀ ਇੱਕ ਤਰਾਸਦੀ ਬਣੀ ਵੀ ਹੈ।
ਹੂੰ
ਅਮਨ ਅਰੋੜਾ ਨੇ ਜੋ ਸ਼ਬਦ ਵਰਤੇ ਆ ਧੋਖੇ ਵਾਲੇ ਕਿ ਕੇਂਦਰ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ, ਜੋ ਧੋਖਾ ਕੀਤਾ ਉਹ ਤਾਂ ਹੈ ਹੀ, ਪਰ ਪੰਜਾਬੀ ਕਹਿੰਦੇ ਵੀ ਕੀ ਆਪਾਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਦੋ ਤਿੰਨ ਦਿਨ ਦਾ ਸੈਸ਼ਨ ਲਾ ਕੇ, ਕਿਤੇ ਇੱਦਾਂ ਹੁੰਦਾ ਨਾ ਜਿਵੇਂ ਕੋਈ ਰੈਲੀ ਕਰ ਲਈ ਜਾਂ ਪ੍ਰੋਗਰਾਮ ਕਰ ਲਿਆ, ਉੱਥੇ ਆਪੋ ਆਪਣੀ ਬੋਲੀ ਬੋਲਤੀ।
ਜੀ ਬਿਲਕੁਲ। ਹੂੰ ਹੂੰ
ਕੀ ਪੰਜਾਬ ਦਾ ਜਿਹੜਾ ਕਿਸਾਨ ਆ ਉਹਦਾ ਸੰਕਟ ਦੂਰ ਹੋ ਗਿਆ?
ਬਿਲਕੁਲ
ਹਰ ਜਿਹੜੇ ਡੁੱਬ ਰਹੇ ਲੋਕ ਹੈ, ਜਿਹੜੇ ਮਾਰੇ ਗਏ, ਜਿਨ੍ਹਾਂ ਦੀਆਂ ਫਸਲਾਂ ਉੱਜੜ ਗਈਆਂ, ਜਿਹਨੇ ਡੰਗਰ ਮਾਰੇ ਗਏ, ਜਿਹਨਾਂ ਦੀ ਜ਼ਮੀਨਾਂ ਹੀ ਦਰਿਆ ਖਾ ਗਿਆ, ਉਹਨਾਂ ਦਾ ਕੀ ਬਣੇਗਾ?
ਜੀ।
ਪੰਜਾਬ ਦਾ ਆਂਸਾ ਵੱਲ ਦੇਖਣ ਜਾਂ ਅਮਿਤ ਸ਼ਾਹ ਤੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ bhagwantmann ਦੀ ਜਿਹੜੀ ਮੁਲਾਕਾਤ ਹੋਈ ਹੈ ਉਹਦੇ ਵੱਲ ਦੇਖਣ ਜਾਂ ਕੁਝ ਮਿਲੇਗਾ?
ਜੀ
ਸਵਾਲ ਇਹ ਵੱਡਾ ਪੈਦਾ ਹੁੰਦਾ ਹੈ ਕਿ ਨਾ ਤਾਂ ਹੋ ਗਈ, ਸਾਰਿਆਂ ਨੂੰ ਪਤਾ ਲੱਗ ਗਿਆ ਨਾ ਹੋ ਗਈ, ਕਿਉਂਕਿ ਜਦੋਂ ਖਾਲੀ ਪੀਪਾ ਖੜਕਦਾ ਸਭ ਨੂੰ ਪਤਾ ਲੱਗ ਜਾਂਦਾ ਕਿ ਪੀਪਾ ਖਾਲੀ ਹੈ, ਦੱਸਣ ਦੀ ਲੋੜ ਨਹੀਂ।
ਜੀ
ਆਪਾਂ ਸਾਰੇ ਪੰਜਾਬੀ ਹਾਂ, ਖਾਲੀ ਪੀਪੇ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹਾਂ।
ਜੀ ਜੀ ਜੀ
ਕੇਂਦਰ ਜੋ ਪੰਜਾਬ ਨਾਲ ਕੀਤੀ ਹੈ, ਮੈਨੂੰ ਲੱਗਦਾ ਕਿ ਖਾਲੀ ਪੀਪੇ ਤੇ ਉਹ ਦੇ ਰਿਹਾ ਖਾਲੀ ਪੀਪਾ। ਤੇ ਦੂਜੇ ਪਾਸੇ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਇਸ ਦੇ ਖਿਲਾਫ ਪੰਜਾਬ ਨੂੰ ਬਚਾਉਣ ਦੀ ਸਾਂਝੇ ਤੌਰ ਤੇ ਕੋਈ ਲੜਾਈ ਲੜੀ ਜਾਏਗੀ?
ਹੂੰ
ਚਾਹੇ congress ਹੈ, akalidal ਹੈ, ਭਾਜਪਾ ਵਾਲੇ ਤਾਂ ਕਹਿ ਰਹੇ ਆ ਕਿ ਅਸੀਂ ਤਾਂ ਬਹੁਤ ਕੁਝ ਕਰ ਰਹੇ ਹਾਂ, ਤੇ ਆਪ ਵਾਲੇ ਹੈਗੇ ਆ।
ਹੂੰ ਜੀ।
ਜੇ ਤੁਸੀਂ ਲੜਾਈ ਨਹੀਂ ਲੜਨੀ ਪੰਜਾਬ ਦੀ ਖਾਤਰ ਤੇ ਫਿਰ ਮਿਹਣੋ ਮਿਹਣੀ ਹੋ ਕੇ ਬੈਠ ਜਾਣਾ, ਫਿਰ ਪੰਜਾਬੀਆਂ ਨਾਲ ਤੇ ਇਦਾਂ ਦੀ ਹੋਏਗੀ। ਵੱਡਾ ਸਵਾਲ ਇਹ ਹੁੰਦਾ ਕਿ ਪੰਜਾਬੀ ਲਾਵਾਰਸ ਛੱਡ ਦਿੱਤੇ ਗਏ ਹੈ?
ਬਿਲਕੁਲ ਜੀ।
ਕੇਂਦਰ ਕਹਿੰਦਾ ਅਸੀਂ ਦੇਤਾ, ਪੰਜਾਬ ਵਾਲੇ ਕਹਿੰਦੇ ਆਇਆ ਕੁਝ ਨਹੀਂ।
ਹੂੰ ਜੀ ਜੀ
ਕਿਸਾਨ ਕਿੱਧਰ ਨੂੰ ਜਾਣ, ਪੰਜਾਬੀ ਕਿੱਧਰ ਨੂੰ ਜਾਣ? ਵੱਡਾ ਸਵਾਲ ਇਹ ਹੈ ਕਿ ਰਾਜਸੀ ਮਿਹਣੋ ਮਿਹਣੀ ਹੋ ਕੇ ਭੁੱਖੇ ਕਿਸਾਨ ਦਾ ਢਿੱਡ ਭਰੇਗਾ? ਮੁੱਖ ਮੰਤਰੀ ਆਪ ਕਹਿੰਦੇ ਆ ਕਿ ਬੱਚਿਆਂ ਦੀਆਂ ਕਿਤਾਬਾਂ ਤੱਕ ਗੁਆਚ ਗਈਆਂ। ਜਿਹੜੇ ਬੱਚਿਆਂ ਦੀ ਕਿਤਾਬਾਂ ਹੜ੍ਹ 'ਚ ਰੁੜ ਗਈਆਂ, ਉਹਨਾਂ ਦੇ ਸਕੂਲ ਗੁਆਚ ਗਏ, ਸਕੂਲ ਰੁੜ ਗਏ। ਕਿਤਾਬਾਂ ਦੀ ਗੱਲ ਤਾਂ ਛੱਡੋ, ਸਕੂਲ ਹੀ ਰੁੜ ਗਏ ਬਣੇ ਬਣਾਏ।
ਜੀ
ਉਹ ਬੱਚੇ ਆਪਣੇ ਸਕੂਲ ਨੂੰ ਉਡੀਕਦੇ ਆ, ਆਪਣੀਆਂ ਕਿਤਾਬਾਂ ਨੂੰ ਉਡੀਕਦੇ ਆ, ਤੇ ਕਿਸਾਨ ਦੇਖਦਾ ਕਿ ਮੇਰੇ ਖੇਤ ਕਦੋਂ ਹਰੇ ਭਰੇ ਹੋਣਗੇ। ਤੇ ਉਧਰ ਕੇਂਦਰ ਆਪਣਾ ਹਿਸਾਬ ਕਿਤਾਬ ਵਹੀ ਖਾਤਾ ਲੈ ਕੇ ਬੈਠਾ ਤੇ ਪੰਜਾਬ ਵਾਲੇ ਕਹਿੰਦੇ ਮਿਲਿਆ ਕੁਝ ਨਹੀਂ। ਇਹ ਖਾਲੀ ਪੀਪੇ ਚੋਂ ਕੀ ਮਿਲੇਗਾ ਪੰਜਾਬ ਨੂੰ? ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਚਰਨਜੀਤ ਸਿੰਘ ਚੰਨੀ ਦੀ। ਪੰਜਾਬ ਕੇ ਦੇ ਸਾਬਕਾ ਮੁੱਖ ਮੰਤਰੀ ਨੇ, ਇਸ ਸਮੇਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਇੱਕ ਅਹੁਦਾ ਜਿਹੜਾ ਉਹ ਮਿਲਿਆ। ਹਾਲਾਂਕਿ ਉਹ ਪਹਿਲਾਂ ਵੀ ਇਸ ਅਹੁਦੇ ਤੇ ਸਨ, ਪਰ ਮੁੜ ਤੋਂ ਨਿਯੁਕਤ ਕੀਤੇ ਗਏ ਨੇ। ਸੰਸਦੀ ਕਮੇਟੀ ਦੇ ਚੇਅਰਮੈਨ ਬਣਾਏ ਗਏ ਨੇ। ਚਰਨਜੀਤ ਸਿੰਘ ਚੰਨੀ ਦੂਸਰੀ ਵਾਰ ਚੁਣੇ ਗਏ ਨੇ। ਸੋ ਇਹਦੇ ਵਿੱਚ ਇੱਕੀ ਲੋਕ ਸਭਾ ਮੈਂਬਰ ਨੇ, ਦਸ ਰਾਜ ਸਭਾ ਮੈਂਬਰ ਨੇ। ਸੋ ਕਿਵੇਂ ਦੇਖਦੇ ਹੋ, ਕਿਉਂਕਿ ਖੇਤੀਬਾੜੀ ਬਾਰੇ ਜਿਹੜੀ ਸੰਸਦੀ ਕਮੇਟੀ ਹੈ ਉਸ ਦਾ ਚੇਅਰਮੈਨ ਇੱਕ ਪੰਜਾਬ ਦਾ ਲੀਡਰ ਬਣਨਾ ਵੱਡੀ ਗੱਲ ਹੈ।
ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਚਰਨਜੀਤ ਸਿੰਘ ਚੰਨੀ ਦੇਖੋ ਤਜਰਬੇਕਾਰ ਆ, ਰਾਜਸੀ ਆਗੂ ਆ, ਮੁੱਖ ਮੰਤਰੀ ਵੀ ਰਹੇ ਹੈ ਔਰ ਜ਼ਮੀਨੀ ਹਕੀਕਤਾਂ ਨਾਲ ਜੁੜੇ ਹੋਏ ਹੈ।
ਜੀ,
ਜੇ ਖੇਤੀਬਾੜੀ ਨਾਲ ਸੰਬੰਧਿਤ ਕਮੇਟੀ ਜਿਹੜੀ ਹੈਗੀ ਹੈ ਪਾਰਲੀਮੈਂਟ ਦੀ, ਉਹਦੇ ਚੇਅਰਮੈਨ ਬਣੇ ਹੈ, ਤਾਂ ਉਮੀਦ ਕੀਤੀ ਜਾ ਸਕਦੀ ਹੈ ਕੋਈ ਸਾਰਥਕ ਸੁਝਾਅ ਦੇਣਗੇ ਕਿ ਕਿਸਾਨਾਂ ਨੂੰ ਕਿਵੇਂ ਸੰਕਟ ਚੋਂ ਕੱਢਿਆ ਜਾ ਸਕਦਾ ਹੈ, ਖੇਤੀਬਾੜੀ ਨੂੰ ਕਿਵੇਂ ਉਭਾਰਿਆ ਜਾ ਸਕਦਾ ਹੈ।
ਹੂੰ ਬਿਲਕੁਲ
ਕਿਉਂਕਿ ਬਹੁਤ ਵੱਡੀ ਬੁਨਿਆਦੀ ਗੱਲ ਹੈ ਕਿ ਉਹਦਾ ਚੇਅਰਮੈਨ ਉਹ ਵਿਅਕਤੀ ਜਾਂ ਉਹ ਆਗੂ ਬਣਿਆ ਜਿਹੜਾ ਨਾ ਸਿਰਫ ਕਿਸਾਨਾਂ ਦੀਆਂ ਮੁਸ਼ਕਲਾਂ ਸਮਝਦਾ ਬਲਕਿ ਮਜ਼ਦੂਰਾਂ ਦੀਆਂ ਮੁਸ਼ਕਲਾਂ ਵੀ ਸਮਝਦਾ, ਕਿਉਂਕਿ ਪੰਜਾਬ ਇੱਕ ਅਜਿਹਾ ਸੂਬਾ ਜਿੱਥੇ ਕਿਸਾਨ ਤੇ ਮਜ਼ਦੂਰ ਮਿਲ ਕੇ ਹੀ ਕੰਮ ਕਰਦੇ ਆ। ਜੇ ਕੋਈ ਕਿਸਾਨ ਖੇਤੀ ਕਰਦਾ ਤਾਂ ਉਹਦੇ ਨਾਲ ਮਜ਼ਦੂਰ ਵੀ ਉਹਦੇ ਨਾਲ ਲੱਗੇ ਹੋਏ ਆ। ਤਬਾਹ ਹੋਇਆ ਹੁਣ ਪੰਜਾਬ ਤਾਂ ਕਿਸਾਨ ਤਾਂ ਹੋਇਆ ਹੀ ਹੋਇਆ ਤੇ ਮਜ਼ਦੂਰ ਵੀ ਨਾਲ ਹੀ ਤਬਾਹ ਹੋਇਆ। ਸੋ ਸਾਰੇ ਕਰਦੇ ਚੱਲਦੇ ਜਿੱਦਾਂ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਉਸ ਕਮੇਟੀ ਦਾ ਜਿਸ ਤੁਸੀਂ ਜ਼ਿਕਰ ਕਰ ਰਹੇ ਹੋ ਚੇਅਰਮੈਨ ਬਣਾਇਆ ਗਿਆ, ਉਮੀਦ ਕਰਦੇ ਹਾਂ ਕਿ ਸਾਰਥਕ ਸੁਝਾਅ ਤਾਂ ਆਉਣਗੇ ਆਉਣਗੇ। ਅੱਗੇ ਫਿਰ ਜਿੱਦਾਂ ਮੁੱਖ ਮੰਤਰੀ bhagwantmann ਕਹਿ ਰਿਹਾ ਸੀਗਾ ਕਿ ਵੀ ਕੇਂਦਰ ਵਾਲੇ ਮਾਲਕ ਹੈ, ਉਹਨਾਂ ਤੇ ਨਿਰਭਰ ਕਰਦਾ ਮੰਨਦੇ ਕਿ ਨਹੀਂ ਮੰਨਦੇ। ਕੀ ਜਿਹੜੀ ਉਹ ਕਮੇਟੀ ਦੀ ਰਿਪੋਰਟ ਆਏਗੀ ਉਹਨੂੰ ਕੈਬਨਿਟ ਪਾਰਲੀਮੈਂਟ ਪ੍ਰਵਾਨ ਕਰੇਗੀ, ਇਸ ਗੱਲ ਤੇ ਨਿਰਭਰ ਕਰਦਾ।
ਜੀ, ਹੂੰ
ਪਰ ਕਿਹਾ ਜਾ ਸਕਦਾ ਕਿ ਚੰਨੀ ਬਣਨ ਨਾਲ ਇੱਕ ਚੰਗੀਆਂ ਉਮੀਦਾਂ ਔਰ ਚੰਗੀ ਸ਼ੁਰੂਆਤ ਆਪਾਂ ਆਖ ਸਕਦੇ ਹਾਂ।
ਬਿਲਕੁਲ ਹਾਂ
ਜੀ
ਜੀ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਕਰਾਂਗੇ। ਪੰਜਾਬ ਦੇ ਵਿੱਚ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਅਲੱਗ-ਅਲੱਗ ਪਾਰਟੀਆਂ ਜਿੱਥੇ ਸਰਗਰਮ ਨੇ, ਤਾਂ ਉੱਥੇ ਹੀ ਅਲੱਗ-ਅਲੱਗ ਪਾਰਟੀਆਂ ਦੇ ਅਲੱਗ-ਅਲੱਗ ਲੀਡਰਾਂ ਨੇ ਆਪਣੇ ਆਪਣੇ ਦਾਅਵੇ ਠੋਕਣੇ ਸ਼ੁਰੂ ਕਰ ਦਿੱਤੇ ਨੇ। ਗੱਲ ਕਰਾਂਗੇ ਅੰਮ੍ਰਿਤਸਰ ਤੋਂ ਨਵਜੋਤ ਕੌਰ ਸਿੱਧੂ ਉਹਨਾਂ ਦੀ। ਉਹਨਾਂ ਨੇ ਵੀ ਦਾਅਵਾ ਠੋਕ ਦਿੱਤਾ ਹੈ ਕਿ ਅੰਮ੍ਰਿਤਸਰ ਤੋਂ ਉਹਨਾਂ ਨੂੰ ਸੀਟ ਦਿੱਤੀ ਜਾਵੇ, ਉਹ ਚੋਣ ਲੜਨਗੇ ਤੇ ਪੂਰੀ ਤਰ੍ਹਾਂ ਨਾਲ ਮੈਦਾਨ 'ਚ ਨੇ। ਜਦੋਂ ਗੱਲ ਉਹਨਾਂ ਦੇ ਪਤੀ ਨਵਜੋਤ ਸਿੰਘ ਸਿੱਧੂ ਬਾਰੇ ਕੀਤੀ ਗਈ, ਉਹ ਕਹਿੰਦੇ ਕਿ ਉਹ ਉਹਨਾਂ ਦਾ ਨਿੱਜੀ ਫੈਸਲਾ ਹੈ, ਇਹ ਮੇਰਾ ਆਪਣਾ ਫੈਸਲਾ ਹੈ ਕਿ ਮੈਂ ਲੜਨਾ ਹੈ। ਕਿਵੇਂ ਦੇਖਦੇ ਹੋ, ਕਿਉਂਕਿ ਸਿੱਧੂ ਪਰਿਵਾਰ ਦੀ ਐਂਟਰੀ ਸਿਆਸਤ ਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਕਈ ਤਰ੍ਹਾਂ ਦੇ ਮੋੜ ਲਿਆਉਂਦੀ ਹੈ?
ਦੇਖੋ, ਇੱਕ ਤਾਂ ਸੁਨੇਹਾ ਇਹ ਹੈ, ਨਵਜੋਤ ਕੌਰ ਸਿੱਧੂ ਨੇ ਜਦੋਂ ਐਲਾਨ ਹੀ ਕਰ ਦਿੱਤਾ ਕਿ ਮੈਂ ਅੰਮ੍ਰਿਤਸਰ ਸੀਟ ਤੋਂ ਇਲੈਕਸ਼ਨ ਲੜਾਂਗੀ ਲੜਾਂਗੀ ਤਾਂ ਲਾਜ਼ਮੀ ਹੈ ਕਿ ਉਹ ਇਲੈਕਸ਼ਨ ਲੜਨਗੇ, ਕਿਉਂਕਿ ਨਵਜੋਤ ਸਿੱਧੂ ਹੋਇਆ, ਉਹਨਾਂ ਦੀ ਪਤਨੀ ਹੋਣ, ਨਵਜੋਤ ਕੌਰ ਸਿੱਧੂ ਹੋਣ, ਉਹ ਜੇ ਕੋਈ ਫੈਸਲਾ ਲੈਂਦੇ ਆ ਤਾਂ ਆਪਣੇ ਫੈਸਲੇ ਤੇ ਕਾਇਮ ਵੀ ਰਹਿੰਦੇ ਆ।
ਹੂੰ ਜੀ।
ਦੂਜੀ ਗੱਲ ਇਹ ਵੀ ਹੈ ਕਿ congress 'ਚ ਨਵਜੋਤ ਕੌਰ ਸਿੱਧੂ ਆਪਣੀ ਸਰਗਰਮੀ ਦਿਖਾ ਰਿਹਾ ਹੈ। ਮੈਂ ਦੇਖਿਆ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਰਾਜਸੀ ਪਾਰਟੀ ਦੀਆਂ ਸਰਗਰਮੀਆਂ congress ਦੀਆਂ, ਉਹਨੂੰ ਬਕਾਇਦਾ ਜੁਆਇਨ ਕਰਦੇ ਆ, ਜਾਂਦੇ ਵੀ ਹੈ। ਸੋ ਇੱਕ ਤਾਂ ਇਹ ਕਿਹਾ ਜਾਂਦਾ ਕਿ ਪਾਰਟੀ ਦੀ ਸੁਰ ਨਾਲ ਸੁਰ ਜਿਹੜੀ ਹੈ ਇਸ ਵੇਲੇ ਮਿਲਦੀ ਨਜ਼ਰ ਆ ਰਹੀ ਹੈ। ਸੋ ਸੁਭਾਵਿਕ ਹੈ ਕਿ ਅੰਮ੍ਰਿਤਸਰ ਤੋਂ ਇਲੈਕਸ਼ਨ ਉਹ ਲੜਨਗੇ ਔਰ ਇਹ ਵੀ ਸੰਕੇਤ ਹੈ, ਜੇ ਉਹ ਇਲੈਕਸ਼ਨ ਲੜਨਗੇ ਤਾਂ ਫਿਰ ਇਹ ਹੋ ਨਹੀਂ ਸਕਦਾ ਕਿ ਨਵਜੋਤ ਸਿੱਧੂ ਇਲੈਕਸ਼ਨ ਲੜਨ। ਸੋ ਕਿਹਾ ਜਾ ਸਕਦਾ ਹੈ ਕਿ ਪੰਜਾਬ ਵਿਧਾਨ ਸਭਾ ਲਈ ਜੇ ਨਵਜੋਤ ਕੌਰ ਸਿੱਧੂ ਇਲੈਕਸ਼ਨ ਲੜਦੇ ਆ ਤਾਂ ਨਵਜੋਤ ਸਿੱਧੂ ਆਪਣੇ ਤੌਰ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਉਹ ਮੈਦਾਨ 'ਚ ਨਹੀਂ ਉਤਰਨਗੇ। ਦੂਜੀ ਗੱਲ ਜੋ ਪੰਜਾਬ 'ਚ ਸੰਕੇਤ ਆ ਰਿਹਾ, ਦੇਖੋ ਜੇ ਤਕਰੀਬਨ ਸਾਲ ਤੋਂ ਆਪਾਂ ਅੱਗੇ ਵੀ ਅਕਸਰ ਜ਼ਿਕਰ ਕਰਦੇ ਰਹਿੰਦੇ ਹਾਂ, ਸਾਲ ਤੋਂ ਵਧੇਰੇ ਸਮਾਂ ਪਿਆ, ਇਸ ਸਮੇਂ ਦੇ ਰਹਿੰਦਿਆਂ ਜਿਸ ਤਰੀਕੇ ਰਾਜਸੀ ਨੇਤਾਵਾਂ ਵੱਲੋਂ ਸਰਗਰਮੀਆਂ ਸ਼ੁਰੂ ਹੋ ਗਈਆਂ।
ਹੂੰ
ਆਪਾਂ ਇੱਕ ਦਿਨ ਪਹਿਲਾਂ ਅਨਿਲ ਜੋਸ਼ੀ ਜਿਹੜੇ ਪਹਿਲਾਂ ਭਾਜਪਾ ਤੋਂ akalidal ਚ ਆਏ, akalidal congress ਗਏ, ਉਹਨਾਂ ਨੇ ਵੀ ਕਿਹਾ ਕਿ ਮੈਂ ਇਲੈਕਸ਼ਨ ਲੜਾਂਗਾ।
ਜੀ ਬਿਲਕੁਲ। ਹੂੰ
ਹੁਣ ਆਪਾਂ ਨਵਜੋਤ ਸਿੱਧੂ ਦੀ ਗੱਲ ਕਰਦੇ ਹਾਂ, ਨਵਜੋਤ ਕੌਰ ਸਿੱਧੂ ਦੀ, ਉਹਨਾਂ ਨੇ ਵੀ ਕਿਹਾ। ਇੱਦਾਂ ਹੀ ਤਰਨਤਾਰਨ ਦੀ ਸੀਟ ਦੀ ਗੱਲ ਕਰੀਏ, ਉੱਥੇ ਵੀ ਜਿਹੜੀ ਹੈਗੀ ਸਰਗਰਮੀਆਂ ਵਧੀਆਂ, ਫੌਰੀ ਤੌਰ ਤੇ ਇਲੈਕਸ਼ਨ ਜਿਹੜੀ ਹੈ, ਚਾਹੇ ਉਹ ਬਾਈ ਇਲੈਕਸ਼ਨ ਹੀ ਹੈਗੀ ਆਉਣ ਵਾਲੀ ਹੈ, ਉਹਦੇ ਨਾਲ ਜਿਹੜੀ ਅਗਲੀ ਜਿਹੜੇ ਮਾਝਾ 'ਚ ਰਾਜਸੀ ਸੁਰ ਕਿਹੋ ਜਿਹੀ ਰਹੇਗੀ, ਰਾਜਸੀ ਨਬਜ਼ ਕਿਹੋ ਜਿਹੀ ਰਹੇਗੀ, ਉਹਦੇ ਤੋਂ ਵੀ ਦੇਖਿਆ ਜਾਏਗਾ।
ਜੀ।
ਸੋ ਸਰਗਰਮੀਆਂ ਕਾਫੀ ਵਧੀਆ ਹੋਈਆਂ ਨਜ਼ਰ ਆ ਰਹੀਆਂ, ਪਰ ਇਸ ਵਾਰ ਇੱਕ ਗੱਲ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਜਿਹੜੀ ਰਾਜਸੀ ਸਰਗਰਮੀਆਂ ਵਿਧਾਨ ਸਭਾ ਦੇ ਇਲੈਕਸ਼ਨ ਦੇ ਮੱਦੇਨਜ਼ਰ ਉਹਦੇ 'ਚ ਮਾਝਾ ਪਹਿਲ ਕਰ ਰਿਹਾ ਲੱਗਦਾ, ਮਾਝੇ 'ਚ ਸਰਗਰਮੀਆਂ ਵਧੇਰੇ ਨਜ਼ਰ ਆ ਰਹੀਆਂ।
ਹੂੰ
ਇਸ ਵਿੱਚ ਚਾਹੇ ਜੋਸ਼ੀ ਦੀ ਗੱਲ ਕਰ ਲਈਏ, ਚਾਹੇ ਸਿੱਧੂ ਦੀ ਗੱਲ ਕਰ ਲਈਏ, ਚਾਹੇ ਆਪਾਂ ਤਰਨਤਾਰਨ ਬਾਈ ਇਲੈਕਸ਼ਨ ਦੀ ਗੱਲ ਕਰ ਲਈਏ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ। ਅੱਜ ਇੱਕ ਰਿਪੋਰਟ ਸਾਹਮਣੇ ਆਈ ਹੈ, ਰਿਪੋਰਟ ਬੜੀ ਹੈਰਾਨ ਕਰਨ ਵਾਲੀ ਹੈ। ਕਹਿੰਦੇ ਕਿ ਪੰਜਾਬ ਦੇ ਵਿੱਚ ਜੇ ਗੱਲ ਨਸ਼ੇੜੀਆਂ ਦੀ ਕਰੀਏ, ਨਸ਼ੇੜੀਆਂ ਦੇ ਨਾਲੋਂ ਜ਼ਿਆਦਾ ਗਿਣਤੀ ਨਸ਼ਾ ਤਸਕਰਾਂ ਦੀ ਹੈ, ਯਾਨੀ ਕਿ ਜਿਹੜੇ ਨਸ਼ਾ ਵੇਚਦੇ ਨੇ ਉਹ ਜ਼ਿਆਦਾ ਨੇ, ਨਸ਼ਾ ਕਰਨ ਵਾਲੇ ਘੱਟ ਨੇ। ਸੋ ਲੱਖਾਂ ਦੇ ਵਿੱਚ ਇਹ ਗਿਣਤੀ ਨੋਟ ਕੀਤੀ ਗਈ ਹੈ ਤੇ ਨਸ਼ੇ ਦੀ ਓਵਰਡੋਜ਼ ਦੇ ਕਰਕੇ ਵੀ ਪੰਜਾਬ ਇੱਕ ਮੋਹਰੀ ਸੂਬਾ ਬਣ ਚੁੱਕਿਆ ਹੈ। ਕਿਵੇਂ ਦੇਖਦੇ ਹੋ ਇਸ ਨੂੰ, ਕਿਉਂਕਿ ਲਗਾਤਾਰ ਉਧਰ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਪੰਜਾਬ ਸਰਕਾਰ ਦੀ ਉਹ ਵੀ ਚੱਲ ਰਹੀ ਹੈ, ਪਰ ਅਸਰ ਹੈ ਜਿਹੜਾ ਉਹ ਕਿੰਨਾ ਦਿਖ ਰਿਹਾ?
ਦੇਖੋ, ਪੰਜਾਬ ਦੀ ਬਦਕਿਸਮਤੀ ਹੈ, ਜਿਸ ਰਿਪੋਰਟ ਦਾ ਤੁਸੀਂ ਜ਼ਿਕਰ ਕੀਤਾ ਹੈ, ਉਹ ਰਿਪੋਰਟ ਇਹ ਕਹਿੰਦੀ ਹੈ ਕਿ ਕੌਮੀ ਪੱਧਰ ਦੀ ਰਿਪੋਰਟ ਹੈ, ਕੋਈ ਪੰਜਾਬ ਦੀ ਆਪਣੀ ਬਣਾਈ ਵੀ ਰਿਪੋਰਟ ਨਹੀਂ।
ਜੀ। ਹੂੰ
ਉਸ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਪੰਜਾਬ 'ਚ ਜਿੰਨੇ ਨਸ਼ਾ ਤਸਕਰ ਹੈ, ਓਨੇ ਨਸ਼ਾ ਕਰਨ ਵਾਲੇ ਨਹੀਂ।
ਉਹਨੇ ਬਕਾਇਦਾ ਜ਼ਿਕਰ ਕੀਤਾ ਫਿਗਰ ਦੇ ਹਿਸਾਬ ਨਾਲ ਕਿ ਇੱਕ ਲੱਖ ਪਿੱਛੇ ਜਿਹੜਾ ਹੈਗਾ ਪੱਚੀ ਫੀਸਦੀ ਤੋਂ ਉੱਪਰ ਨਸ਼ਾ ਤਸਕਰ ਹੈ, ਜਦੋਂ ਕਿ ਨਸ਼ਾ ਕਰਨ ਵਾਲੇ ਜਿਹੜੇ ਹੈਗੇ ਬਾਰਾਂ ਫੀਸਦੀ ਤੋਂ ਉੱਪਰ ਹੈਗੇ ਆ। ਸੋ ਅੱਧੋ ਅੱਧ ਦਾ ਫਰਕ ਹੈ, ਜਾਣੀ ਨਸ਼ਾ ਵਿਕੇ ਇਸ ਢੰਗ ਨਾਲ ਰਿਹਾ ਕਿ ਨਸ਼ਾ ਤਸਕਰ ਇੰਨੇ ਜ਼ਿਆਦਾ, ਜਿੱਦਾਂ ਹੁੰਦਾ ਨਾ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ ਇਸ ਢੰਗ ਨਾਲ। ਹਾਲਾਂਕਿ ਦੇਖੋ ਪੰਜਾਬ ਸਰਕਾਰ ਲਗਾਤਾਰ ਦਾਅਵੇ ਕਰ ਰਹੀ ਹੈ, ਕਾਰਵਾਈਆਂ ਵੀ ਕਰ ਰਹੀ, ਕਈ ਦੇ ਮਕਾਨ ਢਾਏ ਗਏ ਹੈ, ਬਹੁਤ ਸਾਰੇ ਜੇਲ੍ਹਾਂ ਸੁੱਟੇ ਗਏ, ਐਫ ਆਈ ਆਰ ਵੀ ਦਰਜ ਕੀਤੀਆਂ ਗਈਆਂ। ਇਹਦੇ ਬਾਵਜੂਦ ਜਿਹੜੀ ਰਿਪੋਰਟ ਹੈ ਉਹ ਪੰਜਾਬ ਦੀ ਤਰਾਸਦੀ ਦਾ ਇੱਕ ਮੂੰਹ ਬੋਲਦੀ ਤਸਵੀਰ ਪੇਸ਼ ਕਰਦੀ ਹੈ ਕਿ ਪੰਜਾਬ ਦੀ ਸਥਿਤੀ ਕੀ ਹੈ। ਜਿਹੜੇ ਪੰਜਾਬ 'ਚ ਨਸ਼ਿਆਂ ਦੇ ਕਾਰੋਬਾਰੀ ਇੰਨੇ ਹੋਣ ਤੇ ਜੇ ਸਮਾਨ ਪੰਜਾਬ 'ਚ ਵਿਕਦਾ ਹੋਵੇਗਾ ਤੇ ਤਾਂ ਹੀ ਇੰਨੇ ਨਸ਼ਾ ਤਸਕਰ ਹੈ ਨਾ। ਤੇ ਹੁਣ ਔਨ ਰਿਕਾਰਡ ਪਤਾ ਨਹੀਂ ਕਿਸ ਤਰ੍ਹਾਂ ਜਿਹੜਾ ਨਸ਼ਾ ਤਸਕਰ ਤੇ ਨਸ਼ਾ ਜਿਹੜਾ ਕਰਨ ਵਾਲੇ ਉਹਨਾਂ 'ਚ ਇੰਨਾ ਜ਼ਿਆਦਾ ਅੰਤਰ ਹੈ। ਇਹ ਵੱਡੀ ਗੱਲ ਇਹ ਹੈ ਕਿ ਇਹਦਾ ਮਤਲਬ ਕਿ ਪੰਜਾਬ 'ਚ ਜਿਹੜਾ ਨਸ਼ਾ ਤਸਕਰ ਜਿਹੜੇ ਹੈਗੇ ਆ ਉਹਨਾਂ ਦੀ ਗਿਣਤੀ ਕੌਮੀ ਪੱਧਰ ਤੇ ਨੰਬਰ ਵਨ ਆ ਪੰਜਾਬ ਸੂਬਾ। ਹਾਂ, ਨੰਬਰ ਦੋ ਤੇ ਵੀ ਇੱਕ ਹੋਰ ਨੇ ਆਪਣੇ ਗੁਆਂਢੀ ਸੂਬਾ ਹੀ ਹੈ, ਹਿਮਾਚਲ ਦਾ ਨੰਬਰ ਆਉਂਦਾ। ਦੇਖਣ ਨੂੰ ਤਾਂ ਲੱਗਦਾ ਕਿ ਵੀ ਹਿਮਾਚਲ 'ਚ ਜਿਹੜੇ ਹੈਗੇ ਹੜ੍ਹ ਆਏ ਆ ਤੇ ਹੜ੍ਹਾਂ ਦਾ ਜਿਹੜਾ ਪਾਣੀ ਆ ਉਹ ਪੰਜਾਬ ਤੇ ਕਈ ਹੋਰ ਸੂਬਿਆਂ ਨੂੰ ਤਬਾਹ ਕਰ ਰਿਹਾ, ਤੇ ਲੱਗਦਾ ਹੈ ਕਿ ਹਿਮਾਚਲ ਦੇ ਵਿੱਚ ਇੱਕ ਨਸ਼ਿਆਂ ਦਾ ਦਰਿਆ ਵੀ ਵਗ ਰਿਹਾ, ਉਹ ਵੀ ਕਿਸੇ ਨਾ ਕਿਸੇ ਪਾਸੇ ਦੀ ਤਬਾਹੀ ਮਚਾ ਹੀ ਰਿਹਾ ਹੋਵੇਗਾ। ਸੋ ਬਹੁਤ ਇਸ ਤਰ੍ਹਾਂ ਸਮੁੱਚੇ ਤੌਰ ਤੇ ਆਪਾਂ ਜੇ ਦੇਸ਼ ਦੀ ਗੱਲ ਕਰੀਏ ਕਿਸ ਤਰ੍ਹਾਂ ਦੀ ਬਹੁਤ ਹੀ ਖਤਰਨਾਕ ਸਥਿਤੀ ਸਾਹਮਣੇ ਬਣਦੀ ਨਜ਼ਰ ਆ ਰਹੀ ਹੈ। ਆਪਾਂ ਇੱਕ ਐਗਜ਼ਾਮਪਲ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗੇ। ਜੋ ਰਿਪੋਰਟ ਆਈ ਹੈ ਉਹ ਰਿਪੋਰਟ ਦੀ ਯਥਾਰਥ ਹਕੀਕਤ ਕੀ ਹੈ ਕਿ ਇੱਕ ਦਿਨ ਪਹਿਲਾਂ ਫਿਰੋਜ਼ਪੁਰ ਦੇ ਵਿੱਚ ਰਿਪੋਰਟ ਹੈਗੀ ਹੈ ਕਿ ਫਿਰੋਜ਼ਪੁਰ ਦੇ ਇੱਕ ਪਿੰਡ ਵਿੱਚ ਲੱਖੋ ਕੀ ਬਹਿਰਾਮ ਪਿੰਡ ਹੈ, ਉੱਥੇ ਤਿੰਨ ਮੁੰਡੇ ਜਿਹਨਾਂ ਦੀ ਉਮਰ ਵੀਹ ਪੱਚੀ ਛੱਬੀ ਸਾਲ ਹੋਏਗੀ, ਤਿੰਨ ਮੁੰਡੇ ਇੱਕੋ ਰਾਤ ਦੇ ਵਿੱਚ ਹੀ ਦਮ ਤੋੜ ਗਏ।
ਜੀ ਜੀ
ਕਾਹਦੇ ਕਰਕੇ? ਨਸ਼ੇ ਦੀ ਓਵਰਡੋਜ਼ ਕਰਕੇ।
ਹੂੰ ਬਿਲਕੁਲ।
ਉਸੇ ਪਿੰਡ ਦਾ ਇੱਕ ਦਿਨ ਪਹਿਲਾਂ ਇੱਕ ਹੋਰ ਨੌਜਵਾਨ ਦਮ ਤੋੜ ਗਿਆ, ਯਾਨੀ ਲੱਖੋ ਕੇ ਬਹਿਰਾਮ ਕਿੱਡਾ ਕੁ ਪਿੰਡ ਹੋਏਗਾ ਫਿਰੋਜ਼ਪੁਰ ਦਾ, ਤੇ ਉਸੇ ਇੱਕ ਪਿੰਡ ਦੇ ਵਿੱਚੋਂ ਚਾਰ ਨੌਜਵਾਨ ਮੁੰਡੇ ਨਸ਼ੇ ਕਾਰਨ ਦਮ ਤੋੜ ਗਏ। ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਸ ਘਰ ਘਰ ਸੱਥਰ ਵਿਛਣ ਦੀ ਆਪਾਂ ਗੱਲ ਕਰਦੇ ਹਾਂ, ਕਿਸ ਕਦਰ ਪੰਜਾਬ ਜਿਹੜਾ ਗਾ ਤਬਾਹ ਹੋ ਰਿਹਾ ਹੈ।
ਹੂੰ
ਇਹ ਤਾਂ ਇਕੱਲੇ ਇੱਕ ਜ਼ਿਲ੍ਹੇ ਦੀ ਆਪਾਂ ਗੱਲ ਕੀਤੀ ਹੈ। ਬਿਲਕੁਲ ਐਨ ਇਸ ਮੌਕੇ ਤੇ ਹੁਸ਼ਿਆਰਪੁਰ ਦੀ ਵੀ ਇੱਕ ਰਿਪੋਰਟ ਹੈ ਕਿ ਉੱਥੇ ਵੀ ਇੱਕ ਪਿੰਡ ਦਾ ਇੱਕ ਨੌਜਵਾਨ ਇਸ ਤਰ੍ਹਾਂ ਹੀ ਓਵਰਡੋਜ਼ ਕਰਕੇ ਆਪਣਾ ਦਮ ਤੋੜ ਗਿਆ।
ਜੀ
ਹੋ ਸਕਦਾ ਕੋਈ ਰਿਪੋਰਟਾਂ ਹੋਰ ਵੀ ਹੋਣਗੀਆਂ ਜਿਹੜੀਆਂ ਸਾਹਮਣੇ ਨਹੀਂ ਆਉਂਦੀਆਂ, ਜਾਂ ਜੋ ਅੱਜ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਕਈ ਵਾਰ ਪੁਲਿਸ ਦੀ ਵੀ ਕੋਸ਼ਿਸ਼ ਹੁੰਦੀ ਹੈ ਕਿ ਜੇ ਸਾਰਾ ਸਰਦਾ ਹੋਵੇ ਤੇ ਨਾ ਹੀ ਨਸ਼ਿਆਂ ਵਾਲੇ ਖਾਤੇ 'ਚ ਪਵੇ ਗੱਲ।
ਜੀ ਜੀ
ਸੋ ਇੱਕ ਅੰਦਾਜ਼ਾ ਇਹ ਲਾਇਆ ਜਾ ਸਕਦਾ ਕਿ ਪੰਜਾਬ ਦੀ ਸਥਿਤੀ ਜ਼ਰੂਰ ਕੌਮੀ ਪੱਧਰ ਤੇ ਉੱਭਰ ਕੇ ਸਾਹਮਣੇ ਆਈ ਹੈ। ਇੱਕ ਪਾਸੇ ਨਸ਼ਿਆਂ ਵਿਰੁੱਧ ਜੰਗ, ਪੰਜਾਬ ਕਹਿ ਰਿਹਾ ਕਿ ਨਸ਼ਿਆਂ ਵਿਰੁੱਧ ਯੁੱਧ।
ਹੂੰ
ਇਹ ਜ਼ਰੂਰ ਹੈ ਕਿ ਜਿਹੜੇ ਮਰਨ ਵਾਲਿਆਂ ਦੀ ਗਿਣਤੀ ਹੈ ਉਹ ਪਿਛਲੇ ਸਾਲ ਉਨਾਸੀ ਸੀ ਤੇ ਹੁਣ ਜਿਹੜੀ ਹੈਗੀ ਆ ਉਹ ਕਾਫੀ ਗਿਣਤੀ ਉਹਨਾਂ ਦੀ ਘਟੀ ਹੈ, ਤਕਰੀਬਨ ਜਿਹੜੀ ਹੈ ਚੁਤਾਲੀ ਤੱਕ ਜਿਹੜੀ ਇੱਕ ਸਾਲ ਦੇ ਵਿੱਚ ਉਹਦੀ ਫਿਗਰ ਆਈ ਹੈ।
ਜੀ
ਜਿਹੜੀ ਇੱਕ ਮੁਹਿੰਮ ਦਾ ਇਹ ਨਹੀਂ ਕਿ ਅਸਰ ਨਹੀਂ ਹੋ ਰਿਹਾ, ਅਸਰ ਤਾਂ ਹੋ ਹੀ ਰਿਹਾ, ਪਰ ਇਹਦੇ ਬਾਵਜੂਦ ਵੀ ਪੰਜਾਬ ਨਸ਼ੇ ਦੀ ਗ੍ਰਿਫਤ ਤੋਂ ਬਾਹਰ ਨਹੀਂ ਆਇਆ।
ਜੀ ਜੀ
ਕਿ ਬਾਹਰ ਆ ਸਕੇਗਾ,
ਜੀ
ਇਹ ਵੀ ਆਪਣੇ ਆਪ ਦਾ ਸਵਾਲੀਆ ਨਿਸ਼ਾਨ ਹੈ।
ਜੀ ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਦੀਵਾਲੀ ਤੋਹਫੇ ਦੀ ਕਰਾਂਗੇ। ਪੰਜਾਬ ਸਮੇਤ ਵੱਖ-ਵੱਖ ਸੂਬਿਆਂ ਨੂੰ ਕੇਂਦਰ ਨੇ ਦੀਵਾਲੀ ਦਾ ਤੋਹਫਾ ਦਿੱਤਾ ਹੈ ਕਿ ਆਪਣੇ ਖਰਚਿਆਂ ਦੇ ਲਈ ਉਹਨਾਂ ਨੂੰ ਜਿਹੜੀ ਜੀਐਸਟੀ ਦੀ ਪੇਮੈਂਟ ਹੈ ਉਹ ਜਾਰੀ ਕਰ ਦਿੱਤੀ ਹੈ। ਸੋ ਉੱਤਰ ਪ੍ਰਦੇਸ਼ ਨੂੰ ਸਭ ਤੋਂ ਵੱਧ ਅਠਾਰਾਂ ਹਜ਼ਾਰ ਦੋ ਸੌ ਸਤਾਈ ਕਰੋੜ ਦਿੱਤੇ ਨੇ, ਜਦਕਿ ਪੰਜਾਬ ਨੂੰ ਮਹਿਜ਼ ਅਠਾਰਾਂ ਸੌ ਛੱਤੀ ਕਰੋੜ ਰੁਪਏ ਹੈ ਜਿਹੜੇ ਉਹ ਮਿਲਣਗੇ। ਕਿਵੇਂ ਦੇਖਦੇ ਹੋ, ਕਿਉਂਕਿ ਪੰਜਾਬ ਲੰਬੇ ਸਮੇਂ ਤੋਂ ਮੰਗ ਕਰ ਰਿਹਾ ਸੀ ਇਸ ਦੀ?
ਬਿਲਕੁਲ, ਅਠਾਰਾਂ ਸੌ ਛੱਤੀ ਕਰੋੜ ਰੁਪਏ ਜਿੱਦਾਂ ਤੁਸੀਂ ਜ਼ਿਕਰ ਕੀਤਾ ਫਿਗਰ ਦਾ ਆਏ ਹੈ। ਚਲੋ ਪੰਜਾਬ ਨੂੰ ਕੋਈ ਨਾ ਕੋਈ ਰਾਹਤ ਤਾਂ ਹੈ ਹੀ ਹੈ, ਪਰ ਮੈਂ ਵਿੱਤ ਮੰਤਰੀ ਨੂੰ ਸੁਣਦਾ ਰਹਿੰਦਾ ਲਗਾਤਾਰ, ਉਹ ਕਹਿੰਦੇ ਕਿ ਸਾਨੂੰ ਜੀਐਸਟੀ ਦਾ ਪੂਰਾ ਹਿੱਸਾ ਨਹੀਂ ਮਿਲਿਆ। ਜੇ ਸਾਨੂੰ ਆਪਣਾ ਪੂਰਾ ਹਿੱਸਾ ਹੀ ਮਿਲ ਜੇ, ਅਸੀਂ ਬਹੁਤ ਵੱਡੇ ਸੰਕਟ ਦਾ ਸ਼ਿਕਾਰ ਹਾਂ, ਐਡੇ ਵੱਡੇ ਹੜ੍ਹ ਆਏ ਹੋਏ ਆ, ਸਾਡੀ ਇਕੋਨਮੀ ਬੜੀ ਵੱਡੀ ਸੈਟਬੈਕ ਲੱਗੀ ਹੈ, ਤਾਂ ਅਸੀਂ ਕੁਝ ਨਾ ਕੁਝ ਖੜੇ ਹੋ ਸਕਦੇ ਹਾਂ, ਆਪਣੇ ਪੈਰਾਂ ਸਿਰ ਆ ਸਕਦੇ ਹਾਂ। ਯਾਨੀ ਰਕਮ ਰਾਹਤ ਜ਼ਰੂਰ ਆ, ਪਰ ਰਕਮ ਜਿਹੜੀ ਪੰਜਾਬ ਦੇ ਨੁਕਸਾਨ ਦੀ ਪੂਰਤੀ ਨਹੀਂ ਕਰਦੀ। ਠੀਕ ਹੈ ਕਿ ਦੀਵਾਲੀ ਦੇ ਮੌਕੇ ਤੇ ਜਾਰੀ ਕੀਤਾ ਗਿਆ, ਮੀਡੀਆ ਵਾਲੇ ਜਿਹੜੇ ਮਿੱਤਰ ਆ ਇਹਨੂੰ ਵੱਖ ਵੱਖ ਤੋਹਫਿਆਂ ਦੇ ਰੂਪ 'ਚ ਪੇਸ਼ ਕਰ ਰਹੇ ਆ, ਪਰ ਜਿਹੜੇ ਪੰਜਾਬ ਨੂੰ ਤੋਹਫਾ ਮਿਲਿਆ ਉਹਨਾਂ ਨੂੰ ਲੱਗਦਾ ਕਿ ਸਾਡੇ ਲਈ ਕੋਈ ਤੋਹਫਾ ਨਹੀਂ, ਕਿਉਂਕਿ ਪੰਜਾਬ ਜਿੰਨੀ ਵੱਡੀ ਤਬਾਹੀ ਹੋਈ ਹੈ, ਪੰਜਾਬ ਕਿਤੇ ਵੱਡੇ ਪੈਕੇਜ ਦੀ ਉਮੀਦ ਕਰਦਾ। ਇਸੇ ਕਰਕੇ ਮੁੱਖ ਮੰਤਰੀ bhagwantmann ਨੇ ਇਹ ਗੱਲ ਕਹੀ ਹੈ ਕਿ ਵੀਹ ਹਜ਼ਾਰ ਕਰੋੜ ਰੁਪਇਆ ਪੰਜਾਬ ਜਿਹੜਾ ਕਿ ਸਪੈਸ਼ਲ ਪੈਕੇਜ ਦੀ ਮੰਗ ਕਰਦਾ ਹੈ। ਜੀਐਸਟੀ ਦੇ ਮੁੱਦੇ ਤੇ ਸਾਡਾ ਜਿਹੜਾ ਬਣਦਾ ਪੈਸਾ ਉਹ ਦਿੱਤਾ ਜਾਵੇ, ਜਿਹੜਾ ਰੂਰਲ ਡਿਵੈਲਪਮੈਂਟ ਫੰਡਸ ਜਿਹੜੇ ਹੈਗੇ ਆ ਉਹ ਜਿਹੜੇ ਕੇਂਦਰ ਵੱਲੋਂ ਬਕਾਇਆ ਪਏ ਆ ਉਹ ਮੁਹੱਈਆ ਕੀਤੇ ਜਾਣ। ਇਹ ਸਾਰੇ ਕਰਦੇ ਚੱਲਦਿਆਂ ਤਾਂ ਪੰਜਾਬ ਨੂੰ ਜੇ ਮਦਦ ਕੀਤੀ ਜਾਏ ਤਾਂ ਪੰਜਾਬ ਦਾ ਕੁਝ ਬਣ ਸਕਦਾ, ਨਹੀਂ ਤਾਂ ਜਿੱਦਾਂ ਕਿਸਾਨ ਆਗੂ ਇਹ ਕਹਿ ਰਹੇ ਆ, ਕਹਿੰਦੇ ਦੇਖੋ ਜੀ ਨਾ ਤਾਂ ਕੇਂਦਰ ਬਾਂਹ ਫੜਨ ਲਈ ਤਿਆਰ ਹੈ ਤੇ ਨਾ ਪੰਜਾਬ ਦੇ ਕੁਝ ਬਹੁਤਾ ਪੱਲੇ ਹੈ।
ਜੀ ਹੂੰ
ਇਹ ਤਾਂ ਕਹਿੰਦੇ ਪੰਜਾਬੀ ਆ ਜਿਹੜੇ ਇੱਕ ਦੂਜੇ ਨੂੰ ਬਚਾਉਣ ਲੱਗੇ ਹੋਏ ਆ, ਵੱਡੀ ਜਿਹੜੀ ਹੈਗੀ ਮਦਦ ਕਰ ਰਹੇ ਇੱਕ ਦੂਜੇ ਦੀ ਰਲ ਕੇ, ਬਲਕਿ ਕੇਂਦਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਉਹਨਾਂ ਤੋਂ ਬਹੁਤੀਆਂ ਆਸਾਂ ਉਮੀਦਾਂ ਹੈ ਨਹੀਂ ਹੈ ਤੇ ਨਿਰਾਸ਼ਤਾ ਨਾਰਾਜ਼ਗੀ ਵਧੇਰੇ ਝਲਕਦੀ ਨਜ਼ਰ ਆ ਰਹੀ ਹੈ।
ਜੀ ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਇੱਕ ਹੋਰ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਵੱਧ ਤੋਂ ਵੱਧ ਇਨਵੈਸਟਮੈਂਟ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਆਵੇ। ਇਸ ਦੇ ਲਈ ਜੋ ਉਦਯੋਗ ਨੇ ਉਹਨਾਂ ਨੂੰ ਇੱਕ ਵੱਡੀ ਰਾਹਤ ਦਿੱਤੀ ਗਈ ਹੈ ਕਿ ਰਾਤ ਦਸ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਉਹਨਾਂ ਨੂੰ ਬਿਜਲੀ ਸਸਤੀ ਦਿੱਤੀ ਜਾਏਗੀ, ਯਾਨੀ ਕਿ ਇੱਕ ਰੁਪਇਆ ਜਿਹੜੀ ਬਿਜਲੀ ਹੈ ਉਹ ਸਸਤੀ ਕੀਤੀ ਜਾਏਗੀ ਉਦਯੋਗਪਤੀਆਂ ਦੀ, ਤਾਂ ਕਿ ਵੱਡੇ ਪੱਧਰ ਦੇ ਉੱਪਰ ਉਦਯੋਗ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਲੱਗ ਸਕਣ। ਸੋ ਪਾਵਰਕਾਮ ਦਾ ਇਹ ਫੈਸਲਾ ਹੈ ਜੋ ਕਿ ਸੋਲਾਂ ਅਕਤੂਬਰ ਨੂੰ ਲਾਗੂ ਹੋਣ ਜਾ ਰਿਹਾ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।